ਦੇਸ਼ ਲਈ ਅਤੇ ਪੰਜਾਬ ਲਈ ਖੇਡਾਂ ਵਿੱਚ ਮੱਲਾਂ ਮਾਰਨ ਵਾਲੇ ਖੇਡ ਪ੍ਰੇਮੀ ਦਲਜੀਤ ਸਿੰਘ ਦੁਬੂੜ ਡੀ ਆਈ ਜੀ ਜੇਲ੍ਹਾਂ ਦਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵੱਡੇ ਪੱਧਰ ਤੇ ਸਨਮਾਨ ਕੀਤਾ ਗਿਆ। ਇਹ ਸਨਮਾਨ ਉਹਨਾਂ ਦੇ ਖੇਡ ਪ੍ਰੇਮੀ ਹੋਣ ਕਰਕੇ ਕੀਤਾ ਜਾ ਰਿਹਾ ਹੈ। ਉਹ ਇਲਾਕੇ ਦੇ ਬਹੁਤ ਵੱਡੇ ਅਹੁਦੇ ਤੇ ਪਹੁੰਚਣ ਵਾਲੇ ਖਿਡਾਰੀ ਹਨ ਅਤੇ ਇਲਾਕੇ ਦੇ ਲੋਕਾਂ ਦੀ ਉਹ ਹਰ ਤਰ੍ਹਾਂ ਨਾਲ ਮਦਦ ਕਰ ਰਹੇ ਹਨ। ਦਲਜੀਤ ਸਿੰਘ ਰਾਣਾ ਖਾਲਸਾ ਕਾਲਜ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵੀ ਬੈਸਟ ਐਥਲੀਟ ਰਹਿ ਚੁੱਕੇ ਹਨ। ਉਹਨਾਂ ਨੇ ਅਤੇ ਬਲਬੀਰ ਸਿੰਘ ਭੀਰੀ ਨੇ ਬੈਸਟ ਐਥਲੀਟ ਹੁੰਦਿਆਂ ਇੰਸਪੈਕਟਰ ਵਿੱਚ ਭਰਤੀ ਹੋਣਾ ਕਰਿਆ ਸੀ। ਉਸ ਤੋਂ ਬਾਅਦ ਭੀਰੀ ਛੱਡ ਗਏ, ਜਦ ਕਿ ਦਲਜੀਤ ਸਿੰਘ ਰਾਣਾ ਮਿਹਨਤ ਕਰਕੇ ਇਸ ਅਹੁਦੇ ਤੇ ਪਹੁੰਚੇ ਹਨ। ਇਲਾਕੇ ਵਿੱਚ ਉਹਨਾਂ ਦਾ ਥਾਂ-ਥਾਂ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ।